ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ, ਅੱਜ ਦਾ ਨਿਊ ਵਲੌਗ। ਤੁਹਾਡਾ ਸਭ ਦਾ ਸਵਾਗਤ ਹੈ ਮੇਰੇ YouTube channel ਤੇ। ਜਿਹੜੇ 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 ਪਹਿਲੀ ਵਾਰ ਆਏ ਨੇ ਮੇਰੇ ਚੈਨਲ ਤੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੇ ਸਭ ਦੇ ਪਿਆਰ ਸਦਕਾ ਹੀ ਆਪਾਂ ਇੱਥੋਂ ਤੱਕ ਆਏ ਹਾਂ ਤੇ ਤੁਹਾਡੇ ਸਭ ਦੇ ਸਾਥ ਦੇ ਨਾਲ ਹੀ ਆਪਾਂ ਅੱਗੇ ਜਾਣਾ, ਹਨਾ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਹਜੇ ਆਪਾਂ ਸਿੱਖ ਰਹੇ ਹਾਂ, ਹਨਾ, ਹੌਲੀ ਹੌਲੀ ਵਧੀਆ ਚੀਜ਼ਾਂ ਵੀ ਲੈ ਕੇ ਆਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਕਹਿੰਦੇ ਆਪਣੇ ਹੱਥ ਹੁੰਦਾ ਆਪਣੀ ਇੱਜ਼ਤ ਆਪ ਕਰਵਾਉਣਾ, ਹਨਾ। ਬਣਾਉਣ ਦੇ ਵਿੱਚ ਬਹੁਤ ਟਾਈਮ ਲੱਗ ਜਾਂਦਾ, ਪਰ ਜੇ ਆਪਾਂ ਗਵਾਉਣਾ ਚਾਹੀਏ ਨਾ, ਇੱਕ ਸਕਿੰਟ ਦੇ ਵਿੱਚ ਇੱਜ਼ਤ ਦੀ ਜਿਹੜੀ ਹੈਗੀ ਆ ਧੱਜੀਆਂ ਉੱਡ ਜਾਂਦੀਆਂ। ਤਾਂ ਕਹਿਣ ਦਾ ਮਤਲਬ ਆ, ਥੰਬਨੇਲ ਤੁਸੀਂ ਦੇਖ ਲਿਆ ਹੋਣਾ, ਮੈਂ ਗੱਲ ਕਰਨ ਜਾ ਰਹੀ ਹਾਂ ਕਿ ਹਨਾ ਉਹਦੇ ਬਾਰੇ ਗੱਲ ਕਰਨ ਜਾ ਰਹੀ ਹਾਂ, ਗਾਇਸ ਭੈਣ ਬਾਰੇ। ਦੇਖੋ, ਉਹ ਪਹਿਲਾਂ ਕੀ ਸੀ, ਮੈਂ ਨਾਲ ਨਾਲ ਫੋਟੋ ਸ਼ੇਅਰ ਕਰੂੰਗੀ ਉਹਦੀਆਂ, ਪਹਿਲਾਂ ਕੀ ਸੀ ਤੇ ਹੁਣ ਕੀ ਹੈ। ਵੀਡੀਓ ਕਲਿੱਪਸ ਨਾਲ ਨਾਲ ਸ਼ੇਅਰ ਕਰੂੰਗੀ ਤੇ ਫੋਟੋ ਸ਼ੇਅਰ ਕਰੂੰਗੀ, ਦੇਖੀ ਚੱਲਿਓ, ਹਨਾ। ਮੈਂ ਤੁਹਾਨੂੰ ਦਿਖਾਉਣੀ ਆ ਵੀ ਹੁਣ ਜਦੋਂ ਉਹਦੀ ਰੋਸਟਿੰਗ ਹੋ ਰਹੀ ਹੈ, ਕਿਉਂ ਹੋ ਰਹੀ ਹੈ। ਉਲਟਾ ਉਹ ਸਿੰਪੈਥੀ ਕਾਰਡ ਖੇਡ ਰਹੀ ਹੈ ਲੋਕਾਂ ਦੇ ਵਿੱਚ, ਹਨਾ। ਤਾਂ ਮੈਂ ਇਹ ਚੀਜ਼ ਸ਼ਾਇਦ ਉਹ ਦੇਖ ਲਵੇ, ਉਹਨੂੰ ਵੀ ਪਤਾ ਲੱਗ ਜੇ ਵੀ ਮੈਂ ਪਹਿਲਾਂ ਕੀ ਸੀ ਤੇ ਹੁਣ ਕੀ ਆ, ਲੋਕ ਮੈਨੂੰ ਹੁਣ ਮਾੜਾ ਕਿਉਂ ਬੋਲਦੇ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਨਾ ਗਾਇਸ ਭੈਣੇ ਵਾਲੀ ਵੀਡੀਓ, ਜਿਹੜੀ ਗਾਇਸ ਭੈਣ ਗਾਇਸ ਵੀਰੇ ਚੌਲ ਖਾ ਲਓ, ਉਹ ਵੀਡੀਓ ਇਹਦੀ ਹੋਈ ਸੀ ਵਾਇਰਲ। ਚਲੋ ਮੰਨਦੇ ਹਾਂ ਕਿ ਇਨਸਾਨ ਦੇ ਵਿੱਚ ਚੇਂਜਸ ਆਉਂਦੇ ਨੇ, ਜਦੋਂ ਇਨਸਾਨ ਕੋਲ ਚਾਰ ਪੈਸੇ ਆਉਣ ਲੱਗ ਜਾਣ, ਚਾਰ ਜਾਣੇ ਉਹਨੂੰ ਜਾਣਨ ਲੱਗ ਜਾਣ, ਤਾਂ ਉਹਦੀ ਲੁੱਕ ਦੇ ਵਿੱਚ, ਉਹਦੇ ਪਰਸਨੈਲਿਟੀ ਦੇ ਵਿੱਚ, ਹਨਾ, ਆਪਣੇ ਆਪ ਦੇ ਵਿੱਚ, ਉਹਦੇ ਕੱਪੜੇ ਪਾਉਣ ਦੇ ਢੰਗ ਦੇ ਵਿੱਚ, ਉਹ ਆਪਣੇ ਆਪ ਦੇ ਵਿੱਚ ਚੇਂਜਸ ਲੈ ਕੇ ਆਉਂਦਾ। It's normal ਤੇ ਆਉਣੇ ਵੀ ਚਾਹੀਦੇ ਨੇ, ਹਨਾ। ਪਹਿਲਾਂ ਉਹ ਕੀ ਸੀ, ਹੁਣ ਉਹਨੇ ਖੁਦ ਨੂੰ ਚੇਂਜ ਕੀਤਾ, ਇਹ ਠੀਕ ਹੈ, ਫਰਕ ਆਉਣਾ ਚਾਹੀਦਾ ਜਦੋਂ ਬੰਦੇ ਕੋਲ ਪੈਸਾ। ਪਹਿਲਾਂ ਉਹਨਾਂ ਕੋਲ ਗਰੀਬੀ ਸੀ, ਹੁਣ ਬੰਦੇ ਕੋਲ ਪੈਸਾ। ਜਦੋਂ ਪੈਸਾ ਹੋਵੇ ਇਨਸਾਨ ਕੋਲ, ਇਨਸਾਨ ਖੁਦ ਨੂੰ ਚੇਂਜ ਕਰਦਾ, ਠੀਕ ਹੈ, ਇਹ ਚੀਜ਼ ਆਪਾਂ ਮੰਨਦੇ ਹਾਂ। ਬਟ ਆਹ ਕਲਿੱਪਸ ਮੈਂ ਸ਼ੇਅਰ ਕਰਦੀ ਹਾਂ ਨਾਲ ਨਾਲ ਤੁਹਾਡੇ, ਤੁਸੀਂ ਦੇਖ ਸਕਦੇ ਹੋ ਵੀ ਆਹ ਚੀਜ਼ਾਂ, ਇਹ ਚੀਜ਼ਾਂ ਕੀ ਸਹੀ ਨੇ। ਇਹਦੇ ਅਕਸਰ ਵਲੌਗ ਦੇਖਿਆ ਤੁਸੀਂ, ਮੇਰੇ ਆਪਰੇਸ਼ਨ ਹੋਏ ਆ ਤਿੰਨ, ਠੀਕ ਹੈ, ਮੈਥੋਂ ਕੰਮ ਨਹੀਂ ਹੁੰਦਾ। ਮੈਂ ਇਹਦੇ ਹਸਬੰਡ ਨੂੰ ਵੇਖਿਆ, ਹਮੇਸ਼ਾ ਇਹਦਾ ਹਸਬੰਡ ਭਾਂਡੇ ਮਾਂਜਦਾ, ਕੱਪੜੇ ਧੋਂਦਾ, ਠੀਕ ਹੈ, ਝਾੜੂ ਵਗੈਰਾ ਵੀ ਕਈ ਵਾਰ ਕਰਦਾ। ਇਹਨੂੰ ਸਿਰਫ ਮੈਂ ਰੋਟੀ ਬਣਾਉਂਦੀ ਨੂੰ ਦੇਖਿਆ, ਹੋਰ ਕਦੇ ਕੰਮ ਕਰਦੀ ਨੂੰ ਮੈਂ ਇਹਨੂੰ ਦੇਖਿਆ ਹੀ ਨਹੀਂ। ਜਦੋਂ ਤੱਕ ਕੰਮ ਕਰਨਾ ਹੁੰਦਾ ਉਦੋਂ ਇਹਦੇ ਇਹਦੀ ਤਬੀਅਤ ਖਰਾਬ ਹੁੰਦੀ ਹੈ ਜ਼ਿਆਦਾਤਰ, ਇਹ ਕਹਿੰਦੇ ਤਾਂ ਹੀ ਇਹ ਕੰਮ ਕਰਦੇ ਨੇ। ਹੁਣ ਇੰਨੀ ਦੂਰ ਤੱਕ ਦੇ ਸਫ਼ਰ ਕਰਦੀ ਹੈ, ਚਲੋ ਪੈਸਿਆਂ ਦੀ ਖਾਤਰ ਕਰਦੀ ਆ, ਫਾਈਨ ਹੈ, ਠੀਕ ਹੈ, ਬਟ ਜਦੋਂ ਆਹ ਨੱਚ ਟੱਪ ਤੁਸੀਂ ਦੇਖ ਸਕਦੇ ਹੋ, ਆਹ ਇੰਨੇ ਲੱਕ ਲੁੱਕ ਜੇ ਹਿਲਾ ਰਹੀ ਆ, ਤਾਂ ਮਜ਼ਾਕ ਆਪਣਾ ਆਪ ਹੀ ਬਣਵਾ ਰਹੀ ਹੈ ਫਿਰ। ਦੇਖ ਸਕਦੇ ਹੋ ਤੁਸੀਂ, ਆਹ ਵੀਡੀਓ ਕਲਿੱਪ ਸ਼ੇਅਰ ਕੀਤੀ ਹੈ ਮੈਂ, ਤੁਸੀਂ ਦੇਖ ਸਕਦੇ ਹੋ, ਹਨਾ। ਦੇਖੋ, ਕੰਮ ਕੀ ਲੱਗਦਾ ਤੁਹਾਨੂੰ ਵੀ ਜਿਹੜੇ ਹਿਸਾਬ ਨਾਲ ਇੱਥੇ ਨੱਚੀ ਟੱਪੀ ਜਾਂਦੀ ਹੈ, ਇਹਨੂੰ ਕੋਈ ਪ੍ਰੋਬਲਮ ਹੈਗੀ ਆ? ਭਾਂਡੇ ਧੋਣੇ ਤਾਂ ਮੇਰੇ ਹਿਸਾਬ ਨਾਲ ਲੱਕ ਹਿਲਾਉਣ ਨਾਲੋਂ ਸੌਖੇ ਨੇ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਭੈਣੇ, ਬੰਦੇ ਨਾ ਬੰਦਿਆਂ ਵਾਲੇ ਕੰਮ ਕਰਦੇ ਚੰਗੇ ਲੱਗਦੇ ਨੇ। ਚਲੋ ਹੈਲਪ ਕਰਾਉਣਾ ਠੀਕ ਹੈ, ਬਟ ਬੰਦੇ ਬੰਦਿਆਂ ਵਾਲੇ ਕੰਮ ਕਰਦੇ, ਬੰਦਿਆਂ ਨੂੰ ਬੰਦਿਆਂ ਦੇ ਕੰਮ ਸੋਹੰਦੇ ਨੇ। ਸੋ ਇਹ ਜਿਹੜੀ ਚੀਜ਼ ਆ ਨਾ, ਮਤਲਬ ਨੱਚਣ ਟੱਪਣ ਨਾਲੋਂ ਕੰਮ ਕਰਨਾ ਸੌਖਾ। ਤਾਂ ਝਾੜੂ ਵਗੈਰਾ, ਭਾਂਡੇ ਵਗੈਰਾ ਹੁਣ ਉਹ ਨਾਰਮਲ ਆਪਣੇ ਆਪ ਕਰ ਸਕਦੀ ਆ ਤੂੰ, ਸੋ ਆਪ ਕਰਿਆ ਕਰ। ਆਪਣੇ ਹਸਬੈਂਡ ਦਾ ਹੋਰ ਤਮਾਸ਼ਾ ਨਾ ਬਣਾ ਲੋਕਾਂ ਦੇ ਵਿੱਚ। ਉਲਟਾ ਤੂੰ ਵਲੌਗ ਸ਼ੂਟ ਕਰ ਰਹੀ ਆ ਹਨਾ, ਵਿੱਚ ਸਾਰਾ ਕੁਝ ਉਵੇਂ ਦਿਖਾਨੀ ਆ ਕਿ ਮੇਰੇ ਘਰ ਵਾਲਾ ਭਾਂਡੇ ਮਾਂਜਦਾ। ਤੇ ਆਹ ਸਿੰਪੈਥੀ ਕਾਰਡ ਖੇਡਣ ਦੀ ਤਾਂ ਲੋੜ ਹੀ ਹੈ ਨਹੀਂ ਹਨਾ ਲੋਕਾਂ ਦੇ ਵਿੱਚ ਕਿ ਮੈਨੂੰ ਰੋਸਟ ਕੀਤਾ ਜਾਂਦਾ, ਮੈਨੂੰ ਗਲਤ ਬੋਲਿਆ ਜਾਂਦਾ, ਕਿਸੇ ਦੀ ਧੀ ਭੈਣ ਨੂੰ ਮਾੜਾ ਬੋਲਦੇ ਹੋ ਤੁਸੀਂ। ਤੁਹਾਨੂੰ ਕੋਈ ਵੀ ਭੈਣ ਮੇਰੀ ਇਹ ਗਲਤ ਨਹੀਂ ਬੋਲਦਾ, ਤੁਸੀਂ ਖੁਦ ਆਪਣਾ ਆਪ ਮਜ਼ਾਕ ਬਣਾਉਣ ਲੱਗ ਗਏ, ਹੁਣ ਲੋਕਾਂ ਦੇ ਵਿੱਚ ਤਮਾਸ਼ਾ ਬਣਾਉਣ ਲੱਗ ਗਏ। ਤਾਂ ਦੇਖੋ ਹਨਾ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਵੀ ਜਿੱਥੋਂ ਸਟਾਰਟਿੰਗ ਕੀਤੀ ਸੀ, ਆਪਣੇ ਆਪ ਸੋਚ ਕੇ ਦੇਖੋ ਤੁਸੀਂ ਕੀ ਸੀਗੇ ਤੇ ਹੁਣ ਤੁਸੀਂ ਕੀ ਹੋ। ਪੈਸੇ ਦਾ ਇੰਨਾ ਵੀ ਉਹ ਨਹੀਂ ਰੱਖਣਾ ਚਾਹੀਦਾ ਬੰਦੇ ਨੂੰ, ਵੀ ਇੰਨਾ ਵੀ ਕਰੇਜ਼ ਨਾ ਹੋਵੇ ਕਿ ਉਹ ਆਪਣੀ ਇੱਜ਼ਤ ਕਿੱਦਾਂ ਕਰਵਾਉਣੀ ਆ, ਕਿੱਦਾਂ ਬਰਕਰਾਰ ਰੱਖਣੀ ਆ, ਉਸ ਚੀਜ਼ ਨੂੰ ਭੁੱਲ ਜੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਬਾਰੇ ਇਹੀ ਗੱਲ ਕਰਨਾ ਚਾਹੁੰਦੇ ਸੀ। ਤੇ ਹੁਣ ਆਪਣਾ ਅੰਸ਼ਦੀਪ ਇਹ ਲੱਗ ਗਿਆ ਸੀ ਰੋਣ, ਇਹਨੂੰ ਮੈਂ ਮੰਜੇ ਤੇ ਪਾਇਆ ਹੋਇਆ ਸੀ, ਦੇਖ ਸਕਦੇ ਹੋ ਤੁਸੀਂ ਹੁਣ ਇਹਦੀਆਂ ਹਰਕਤਾਂ। ਹਾਂ, ਤੇ ਲਵਲੀਨ ਗਈ ਹੋਈ ਆ ਸਕੂਲ, ਹਾਫ ਡੇ ਹੁੰਦਾ ਸਕੂਲ ਦੇ ਵਿੱਚ, ਬਾਰਾਂ ਵਜੇ ਆ ਜਾਊਗੀ। ਸੋ ਉਸ ਤੋਂ ਬਾਅਦ ਆਪਾਂ ਜਾਣਾ ਸ਼ਾਪ ਤੇ, ਥੋੜਾ ਜਿਹਾ ਸਮਾਨ ਲੈ ਕੇ ਆਉਣਾ। ਕੱਲ ਬੱਚਿਆਂ ਦੀ ਸ਼ਾਪਿੰਗ ਕਰ ਲਈ ਸੀ, ਕੱਪੜੇ ਵਗੈਰਾ ਆਪਾਂ ਲੈ ਆਂਦੇ ਸੀ। ਸੋ ਇੱਥੇ ਸ਼ਾਪ ਤੇ ਜਾਣਾਗਾ, ਥੋੜਾ ਬਹੁਤ ਸਮਾਨ ਲੈ ਕੇ ਜਾਣਾ, ਲੈ ਕੇ ਆਉਣਾ ਮਤਲਬ। ਅੰਸ਼ਦੀਪ, ਇਹ ਸਿਕਸ ਮੰਥ ਦਾ ਹੋ ਚੁੱਕਿਆ, ਸੈਵਨਥ ਮੰਥ ਇਹਦਾ ਸਟਾਰਟ ਆ। ਤੇ ਹੁਣ ਇਹ I think ਮੈਨੂੰ ਲੱਗਦਾ ਵੀ ਇਹ ਛੇਤੀ ਬੋਲਣ ਲੱਗ ਜੂਗਾ, because ਇਹ ਪਾਪਾ ਤੇ ਮੰਮਾ ਕਦੇ ਕਦੇ ਆਪਣੇ ਜਦੋਂ ਇਹਦਾ ਮਨ ਹੁੰਦਾ ਤਾਂ ਬੋਲ ਦਿੰਦਾ। ਅੰਸ਼ਦੀਪ, ਓਏ ਕਾਕਾ। ਚਲੋ ਜੀ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you.